ਕ੍ਰਾਈਸ ਚਰਚ ਰਾਮ ਬਾਗ ਵਿਖੇ ਪਾਦਰੀ ਇੰਚਾਰਜ ਸਟੀਫਨ ਮਸੀਹ ਦੀ ਅਗਵਾਈ ਹੇਠ ਈਸਟਰ ਦਾ ਦਿਹਾੜਾ ਬੜੀ ਧੂਮ-ਧਾਮ ਨਾਲ ਮਨਾਇਆ ਗਿਆ। ਇਸ ਮੌਕੇ ਪ੍ਰਭੂ ਯਿਸੂ ਮਸੀਹ ਜੀ ਦੀ ਮਹਿਮਾ ਦਾ ਗੁਣਗਾਨ ਕੀਤਾ ਗਿਆ। ਇਸ ਮੌਕੇ ਪਾਦਰੀ ਸਟੀਫਨ ਮਸੀਹ ਵੱਲੋਂ ਈਸਟਰ ਦੇ ਦਿਹਾੜੇ ਸੰਬੰਧੀ ਆਈਆਂ ਸੰਗਤਾਂ ਨੂੰ ਦੱਸਿਆ ਗਿਆ। ਇਸ ਮੌਕੇ ਇਸ ਮੌਕੇ ਕੰਚਨ ਗੌਰੀ, ਬੇਨਟ ਗੌਰੀ, ਸਵੀਥਾ ਖੋਖਰ, ਵੀਨੂ ਦਾਸ, ਸੁਰਈਆ ਬੁੱਗਾ, ਨੇਹਾ ਧੂਪੀਆ, ਯੂਸਫ ਸਟੀਫਨ ਮਸੀਹ, ਰਵੀ, ਚਾਂਦਨੀ ਮਿੱਤਲ ਮਸੀਹ, ਕਵਿਤਾ ਮਸੀਹ ਸਮੇਤ ਵੱਡੀ ਗਿਣਤੀ ਵਿੱਚ ਸੰਗਤਾਂ ਹਾਜ਼ਰ ਸਨ।
ਸਭ ਤੋਂ ਪਹਿਲਾਂ ਉਸ ਪ੍ਰਭੂ ਦਾ ਧੰਨਵਾਦ ਕਰਦਾ ਹਾਂ ਉਹਨਾਂ ਦੇ ਮਹਾਨ ਪ੍ਰੇਮ ਦੇ ਲਈ, ਜਿਹੜਾ ਪ੍ਰੇਮ ਉਹਨਾਂ ਨੇ ਸਾਡੇ ਵਾਸਤੇ ਦਿਖਾਇਆ ਔਰ ਆਪਣੇ ਇਕਲੌਤੇ ਪੁੱਤਰ ਨੂੰ ਸਾਡੇ ਲਈ ਘੱਲਿਆ, ਔਰ ਜਿਹੜੇ ਅੱਜ ਦੇ ਦਿਨ ਮੁਰਦਿਆਂ ਦੇ ਵਿੱਚੋਂ ਜਿੰਦਾ ਹੋਏ। ਤੇ ਅੱਜ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਇਸ ਜਿੱਤ ਦੇ ਦਿਹਾੜੇ ਤੇ ਇਹੀ ਸੰਦੇਸ਼ ਦਿੰਦਾ ਵਾਂ ਕਿ ਜਿਵੇਂ ਪ੍ਰਭੂ ਯਿਸੂ ਮਸੀਹ ਨੇ ਮੌਤ, ਕਬਰ, ਸ਼ੈਤਾਨ ਤੇ ਸ਼ੈਤਾਨ ਦੀਆਂ ਸਾਰੀਆਂ ਚਾਲਾਂ ਤੇ ਜਿੱਤ ਹਾਸਲ ਕੀਤੀ ਤੇ ਸਮੂਹ ਮਨੁੱਖ ਜਾਤ ਨੂੰ ਇਹ ਸੁਨੇਹਾ ਦਿੱਤਾ ਕਿ ਉਹਨਾਂ ਸਾਰੀਆਂ ਸ਼ੈਤਾਨ ਦੀਆਂ ਚਾਲਾਂ ਤੇ ਅਸੀਂ ਕਿੱਦਾਂ ਜਿੱਤ ਹਾਸਲ ਕਰਨੀ ਆ, ਕਿੱਦਾਂ ਫਤਿਹ ਪਾਉਣੀ ਆ। ਇਹਨਾਂ ਸਾਰੀਆਂ ਗੱਲਾਂ ਦੇ ਲਈ ਮੈਂ ਉਸ ਪ੍ਰਭੂ ਦਾ ਧੰਨਵਾਦ ਕਰਦਾ ਹਾਂ ਕਿ ਉਹਨਾਂ ਨੇ ਮਨੁੱਖ ਨੂੰ, ਮਾਨਵ ਜਾਤੀ ਨੂੰ ਇਹ ਸਿੱਖਿਆ ਦਿੱਤੀ ਕਿ ਉਹਨਾਂ ਨੇ ਮੌਤ, ਕਬਰ ਔਰ ਸ਼ੈਤਾਨ ਤੇ ਫਤਿਹ ਹਾਸਲ ਕਰਕੇ ਸ਼ੈਤਾਨ ਦੀਆਂ ਉਹਨਾਂ ਸਾਰੀਆਂ ਚਾਲਾਂ ਦਾ ਨਾਸ਼ ਕੀਤਾ। ਤੇ ਅੱਜ ਦੇ ਇਸ ਦਿਨ ਦੀ ਮੈਂ ਇੱਕ ਵਾਰ ਫਿਰ ਤੋਂ ਸਾਰੇ ਸ਼ਹਿਰ ਵਾਸੀਆਂ ਨੂੰ ਵਧਾਈ ਦੇਨਾ ਵਾਂ।
ਮੈਂ ਕ੍ਰਾਈਸਟ ਚਰਚ ਵੂਮਨ ਫੈਲੋਸ਼ਿਪ ਦੀ ਪ੍ਰੈਜ਼ੀਡੈਂਟ ਹਾਂ। ਮੈਂ ਸਾਰਿਆਂ ਨੂੰ ਈਸਟਰ ਦੀ ਵਧਾਈ ਦਿੰਦੀ ਹਾਂ ਤੇ ਕਾਮਨਾ ਕਰਦੀ ਹਾਂ ਸਭ ਦੀ ਜ਼ਿੰਦਗੀ ਵਿੱਚ ਸੁੱਖ ਤੇ ਸ਼ਾਂਤੀ ਆਵੇ।
मैं आज के दिन के लिए सबको बधाई देती हूँ। Happy Easter.
Christ Church Cathedral Rambagh woman fellowship ਦੀ ਸੈਕਟਰੀ ਵਜੋਂ ਤੁਹਾਨੂੰ ਸਾਰਿਆਂ ਨੂੰ ਈਸਟਰ ਦੀ ਬਹੁਤ-ਬਹੁਤ ਵਧਾਈ ਦਿੰਦੀ ਹਾਂ ਔਰ ਇਹ ਕਾਮਨਾ ਕਰਦੀ ਹਾਂ ਕਿ ਇਹ ਈਸਟਰ ਜੋ ਹੈ ਤੁਹਾਡੇ ਲਈ ਔਰ ਸਾਡੇ ਪਿਤਾ ਪ੍ਰਭੂ ਯਿਸੂ ਮਸੀਹ ਦੇ ਲਈ ਖੁਸ਼ੀਆਂ ਭਰਿਆ ਜਿਹੜਾ ਇਹ ਈਸਟਰ ਹੈ, ਤੁਹਾਡੇ ਲਈ, ਸਭਨਾਂ ਦੇ ਲਈ ਹੋਵੇ ਔਰ ਸਭਨਾਂ ਦੇ ਮਨਾਂ ਦੇ ਵਿੱਚ ਸ਼ਾਂਤੀ ਭਰਿਆ ਮਾਹੌਲ ਰਹੇ।
मैं ये बोलना चाहता हूँ कि आज ये विशेष दिन में जैसे यीशु मसीह जो प्रेम हमारे लिए दिखाया, वही प्रेम हम जैसे इस अमृतसर में, पूरा पंजाब में सब प्रेम के साथ, मेल मिलाप के साथ, सब एक साथ मेल मिलाप के साथ रह पाएंगे और बसवास कर पाएंगे।
ਅੱਜ ਦੇ ਦਿਨ ਈਸਟਰ ਦੇ ਪੂਰੀ ਅੰਮ੍ਰਿਤਸਰ ਨਿਵਾਸੀਆਂ ਨੂੰ ਅ, ਦਿਨ ਦੀ ਬਹੁਤ ਬਹੁਤ ਵਧਾਈ ਦਿੰਦਾ ਵਾਂ। ਧੰਨਵਾਦ।
ਮੈਂ ਇਮੈਨੂਅਲ ਰਾਏ, ਕ੍ਰਾਈਸਟ ਚਰਚ ਰਾਮਬਾਗ ਤੋਂ ਸਾਰੇ ਜਗਤ ਨੂੰ ਅੱਜ ਈਸਟਰ ਡੇ ਤੇ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਹਾਂ ਔਰ ਸਾਰਿਆਂ ਨੂੰ ਜੋ ਪ੍ਰਭੂ ਯੀਸ਼ੂ ਮਸੀਹ ਦਾ ਸੰਦੇਸ਼ ਹੈ, ਉਹ ਮੈਂ ਦਿੰਦਾ ਹਾਂ ਕਿ ਸਾਰੇ ਮਿਲ ਕੇ ਰਹਿਣ, ਪਿਆਰ ਨਾਲ ਰਹਿਣ। ਜੋ ਪ੍ਰਭੂ ਯੀਸ਼ੂ ਮਸੀਹ ਸਿਖਾਇਆ ਹੈ, ਉਹ ਸਾਰੇ ਇਸ ਤੇ ਅਮਲ ਕਰਨ।
ਗੁਰੂ ਨਗਰੀ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਰਾਮਬਾਗ ਚੌਂਕ ਦੇ ਵਿੱਚ ਕ੍ਰਾਈਸਟ ਚਰਚ ਦੇ ਵਿੱਚ ਅੱਜ ਜਿਹੜਾ ਈਸਟਰ ਦਾ ਪਰਵ ਹੈ, ਬਹੁਤ ਹੀ ਹਰਸ਼ੋੱਲਾਸ ਨਾਲ ਮਨਾਇਆ ਗਿਆ ਔਰ ਪਾਸਟਰ ਸਟੀਫਨ ਜੀ ਵੱਲੋਂ ਸਮੂਹ ਸ਼ਹਿਰ ਵਾਸੀਆਂ ਨੂੰ ਜਿੱਥੇ ਇਸ ਪਰਵ ਦੀ ਵਧਾਈ ਦਿੱਤੀ ਗਈ ਹੈ, ਉੱਥੇ ਹੀ ਸਭ ਦੇ ਭਲੇ ਦੀ ਅਰਦਾਸ ਬੇਨਤੀ ਵੀ ਕੀਤੀ ਗਈ ਹੈ। ਕੈਮਰਾਮੈਨ ਰਾਜਨ ਕੁਮਾਰ ਦੇ ਨਾਲ ਸੁਸ਼ੀਲ ਸ਼ਰਮਾ, Fastway ਨਿਊਜ਼, ਅੰਮ੍ਰਿਤਸਰ।